ਓਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੂ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਬਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀ ਆਹੋ। ਬਾਰ ਜਾਊ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਸਰਮ ਪਈ ਨਾਰਾਇਣ, ਨਾਨਕ ਦਰ ਪਈਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਪੋਹ ਦਾ ਮਹੀਨਾ, ਦਿਨ ਸੋਮਵਾਰ, 15 ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹੀਨਾ ਸੁਖ ਸ਼ਾਂਤੀ ਨਾਲ ਬਤੀਤ ਕਰਨ, ਸਰਬੱਤ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣ, ਘਰ ਪਰਿਵਾਰ ਤੇ ਬੱਚਿਆਂ ਤੇ ਮਿਹਰ ਦਾ ਭਰਿਆ ਹੱਥ ਰੱਖਣ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 12 ਮਾਹਾਂ ਦੀ ਪਾਵਨ ਗੁਰਬਾਣੀ ਦੇ ਰਾਹੀਂ, ਪੋਹ ਦੇ ਮਹੀਨੇ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਸਤਿਗੁਰੂ ਜੀ ਫਰਮਾਉਂਦੇ ਹਨ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਜਿਹੜੇ ਵਡਭਾਗੀ ਗੁਰੂ ਨੂੰ ਪਿਆਰ ਕਰਨ ਵਾਲੇ ਗੁਰੂ ਦੇ ਪਿਆਰੇ ਨਾਮ ਜਪ ਕੇ ਪਰਮੇਸ਼ਰ ਦੀ ਆਗਿਆ ਦੇ ਵਿੱਚ ਰਹਿ ਕੇ ਪਤੀ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਆ, ਉਹਨਾਂ ਜੀਵ ਆਤਮਾਵਾਂ ਨੂੰ, ਉਹਨਾਂ ਪਰਮੇਸ਼ਰ ਦੇ ਪਿਆਰਿਆਂ ਨੂੰ ਪੋਹ ਦੇ ਵਿੱਚ ਪੋਹ ਦੀ ਪੈਂਦੀ ਅੱਤ ਦੀ ਸਰਦੀ ਵੀ ਕਿਸੇ ਤਰ੍ਹਾਂ ਦਾ ਵਿਘਨ ਨਹੀਂ ਪਾਉਂਦੀ ਉਹਨਾਂ ਦੀ ਬੰਦਗੀ ਦੇ ਵਿੱਚ। ਉਹ ਗੁਰਮੁਖ ਪਿਆਰੇ ਨਾਮ ਜਪਣ ਲਈ ਇਸ ਠੰਡ ਦੇ ਵਿੱਚ ਵੀ ਭੋਰਾ ਜਿੰਨਾ ਆਲਸ ਨਹੀਂ ਕਰਦੇ। ਕੌਣ? ਕੰਠ ਮਿਲਿਆ ਹਰ ਨਾਹੋ, ਜਿਨ੍ਹਾਂ ਦੇ ਕੰਠ ਗਲੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਮਿਲਿਆ ਹੋਇਆ ਭਾਵ ਕਿ ਚੱਲ ਰਿਹਾ ਹੈ। ਸੋ ਸਤਿਗੁਰੂ ਜੀ ਫਰਮਾਉਂਦੇ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਉਹਨਾਂ ਦਾ ਮਨ ਪਰਮਾਤਮਾ ਦੇ ਨਾਮ ਦੇ ਨਾਲ ਬੇਧਿਆ ਦਾ ਭਾਵ ਵਿੱਝਿਆ ਹੋਇਆ, ਪਰੋਤਾ ਰਹਿੰਦਾ, ਪਰਮੇਸ਼ਰ ਦੇ ਨਾਮ ਦੇ ਵਿੱਚ ਪਰੋਇਆ ਹੋਇਆ ਹੈ। ਉਹ ਪਰਮੇਸ਼ਰ ਦੇ ਪਿਆਰੇ ਹਰ ਸਾਹ ਦੇ ਨਾਲ ਪਰਮਾਤਮਾ ਦੇ ਦਰਸ਼ਨਾਂ ਦੀ ਦਾਤ ਮੰਗਦੇ ਆ, ਦਰਸ਼ਨ ਲਗੜਾ ਸਾਹੋ। ਉਹਨਾਂ ਦਾ ਮਨ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨਾਂ ਦੀ ਤਾਂਘ ਦੇ ਵਿੱਚ ਲੱਗਾ ਰਹਿੰਦਾ। ਉਹਨਾਂ ਦਾ ਹਰ ਪਲ ਜਿਹੜਾ ਹੈ ਇਸ ਤਾਂਘ ਦੇ ਵਿੱਚ ਹੀ ਬਤੀਤ ਹੁੰਦਾ ਹੈ। ਸੋ ਸਤਿਗੁਰੂ ਜੀ ਫਰਮਾਉਂਦੇ ਹਨ, ਉਹਨਾਂ ਜੀਵਾਂ ਨੂੰ ਹੋਰ ਕਿਸੇ ਦਾ ਓਟ ਆਸਰਾ ਤੱਕਣ ਦੀ ਲੋੜ ਨਹੀਂ ਪੈਂਦੀ, ਉਹ ਪਰਮੇਸ਼ਰ ਦੇ ਦਰ ਤੋਂ ਕਿਤੇ ਭਟਕਦੇ ਨਹੀਂ, ਕਿਉਂਕਿ ਉਹਨਾਂ ਨੂੰ ਓਟ ਹੈ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ, ਜੋ ਸਾਰਿਆਂ ਦੇ ਪਾਲਣ ਵਾਲਾ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਉਹ ਕਿਹੜੇ ਹਨ? ਪਿਛਲੀ ਪੰਕਤੀ ਦੇ ਆਧਾਰ ਤੇ ਚੱਲੀਏ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ।
ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਨਾਮ ਦੇ ਨਾਲ ਵਿੰਨ੍ਹਿਆ ਹੋਇਆ, ਉਪਦੇਸ਼ ਨੂੰ ਮੰਨ ਕੇ ਜਿਹੜੇ ਚੱਲਦੇ ਨੇ ਤੇ ਦਰਸ਼ਨਾਂ ਦੀ ਤਾਂਘ ਹੈ, ਇੱਦਾਂ ਦੀ ਅਵਸਥਾ ਦੇ ਵਿੱਚ ਚੱਲਣ ਵਾਲੇ ਉਹ ਇਸ ਪੰਕਤੀ ਦੁਆਰਾ ਖਰੇ ਨੇ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਉਹ ਗੁਰੂ ਦੇ ਪਿਆਰੇ ਹਮੇਸ਼ਾ ਇੱਕ ਅਕਾਲ ਪੁਰਖ ਦੀ ਓਟ ਰੱਖਦੇ ਨੇ ਤੇ ਉਸੇ ਦਾ ਹੀ ਆਸਰਾ ਲੈਂਦੇ ਨੇ। ਉਹ ਹੋਰ ਕਿਸੇ ਆਸਰੇ ਨੂੰ ਆਪਣਾ ਆਸਰਾ ਨਹੀਂ ਬਣਾਉਂਦੇ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ ਵਾਲੀ ਗੱਲ ਤੇ ਕਾਇਮ ਰਹਿੰਦੇ ਆ। ਉਹੀ ਫਿਰ ਜਿਹੜੇ ਜੀਵ ਨੇ ਜਿਹੜੇ ਪਰਮੇਸ਼ਰ ਤੇ ਭਰੋਸਾ ਰੱਖਦੇ ਨੇ, ਬਿਪਤਾ ਆਉਣ ਤੇ ਭੱਜਦੇ ਨਹੀਂ, ਸੁੱਖ ਆਉਣ ਤੇ ਹੰਕਾਰ ਨਹੀਂ ਕਰਦੇ। ਉਹ ਪਰਮਾਤਮਾ ਦੀ ਸੇਵਾ ਕਰਕੇ ਲਾਹਾ ਪ੍ਰਾਪਤ ਕਰਦੇ ਨੇ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਉਹ ਸੇਵਾ ਦੇ ਲਾਹੇ ਪ੍ਰਾਪਤ ਕਰ ਲੈਂਦੇ ਨੇ। ਸਤਿਗੁਰੂ ਜੀ ਉਹਨਾਂ ਤੇ ਕਿਰਪਾ ਵੀ ਕਰਦੇ ਨੇ, ਉਹਨਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਤੇ ਫੇਰ ਕੁਰਾਹੇ ਪਾਉਣ ਵਾਲੀ ਜੋ ਇਹ ਜਗਤ ਮਾਇਆ ਹੈ, ਜੋ ਇਹ ਭਰਮ ਭੁਲੇਖਾ ਹੈ, ਇਹ ਉਹਨਾਂ ਤੇ ਅਸਰ ਨਹੀਂ ਕਰਦੀ ਮਾਇਆ। ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾਹੋ। ਪਰਮਾਤਮਾ ਦਾ ਨਾਮ ਜਪਣਾ, ਪ੍ਰਭੂ ਦੀ ਓਟ ਲੈਣਾ ਤੇ ਸਤ ਸੰਗਤ ਦੇ ਵਿੱਚ ਬੈਠ ਕੇ ਹਰੀ ਦੇ ਗੁਣ ਗਾਉਣਾ, ਇਸ ਦੀ ਬਦੌਲਤ ਇਹ ਉਹਨਾਂ ਜੀਵਾਂ ਨੂੰ ਇਸ ਨਾਮ ਜਪਣ ਦੀ, ਉਸ ਪਰਮਾਤਮਾ ਦੀ ਓਟ ਲੈਣ ਦੀ, ਸਾਧ ਸੰਗਤ ਵਿੱਚ ਗੁਣ ਗਾਉਣ ਦੀ ਜੋ ਸਮਾਂ ਬਤੀਤ ਕਰਦੇ ਨੇ, ਇਹ ਉਹਨਾਂ ਨੂੰ ਦੌਲਤ ਮਿਲਦੀ ਹੈ। ਇਸ ਦੇ ਬਦੌਲਤ ਕਿ ਉਹਨਾਂ ਦੇ ਉੱਪਰ ਜੋ ਭਰਮ ਭੁਲੇਖੇ ਵਿੱਚ ਪਾਉਣ ਵਾਲੀ ਮਾਇਆ ਹੈ, ਵਿਖਿਆ ਪੋਹ ਨਾ ਸਕਈ, ਆਪਣਾ ਅਸਰ ਨਹੀਂ ਪਾ ਸਕਦੀ ਉਹਨਾਂ ਤੇ। ਤਾਂ ਹੀ ਤੇ ਸਾਧ ਸੰਗਤ ਜੀਓ, ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਦੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਿੱਖ ਤੇ ਸਮੂਹ ਪਰਿਵਾਰ ਸ਼ਹੀਦੀਆਂ ਪ੍ਰਾਪਤ ਕਰ ਗਿਆ। ਵੱਡੇ ਵੱਡੇ ਜਰਨੈਲ ਸਿੱਖ ਜਿਹੜੇ ਡੋਲੇ ਨਹੀਂ ਤੇ ਛੋਟੇ ਗੁਰੂ ਕੇ ਸਾਹਿਬਜ਼ਾਦੇ ਭਾਵੇਂ ਉਮਰ ਦੇ ਵਿੱਚ ਛੋਟੇ ਸਨ, ਪਰ ਵੱਡਿਆਂ ਵੱਡਿਆਂ ਸੂਰਮਿਆਂ ਵਾਲੇ ਕੰਮ ਕਰਕੇ ਗਏ। ਨਾ ਉਹਨਾਂ ਨੂੰ ਲਾਲਚ ਆਪਣੇ ਪਿੱਛੇ ਲਗਾ ਸਕਿਆ, ਨਾ ਉਹਨਾਂ ਨੂੰ ਡਰ ਡਰਾ ਸਕਿਆ, ਕਿਉਂਕਿ ਸਿਰਫ ਤੇ ਸਿਰਫ ਇੱਕ ਪਰਮਾਤਮਾ ਦਾ ਉਹਨਾਂ ਨੂੰ ਆਸਰਾ ਸੀ। ਉਹਨਾਂ ਤੇ ਲਾਲਚ ਰੂਪੀ, ਡਰ ਰੂਪੀ ਇਹ ਮਾਇਆ ਦਾ ਅਸਰ ਕੋਈ ਨਹੀਂ ਹੋਇਆ, ਕਿਉਂਕਿ ਉਹ ਜੀਵ ਜੋ ਹਨ ਉਹ ਇਸ ਬਿਰਤੀ ਵਿੱਚ ਜਿਉਂਦੇ ਨੇ ਜੋ ਸਤਿਗੁਰੂ ਜੀ ਅੱਗੇ ਉਪਦੇਸ਼ ਦੇ ਰਹੇ ਨੇ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਉਦੋਂ ਇਸ ਭਰਮ ਭੁਲੇਖੇ ਦਾ ਡਰ ਖਤਮ ਹੋ ਜਾਂਦਾ ਜਦੋਂ ਇਹਨਾਂ ਪੰਕਤੀਆਂ ਦਾ ਜੀਵ ਧਾਰਨੀ ਬਣ ਜਾਂਦਾ ਮਾਇਆ ਤੋਂ। ਇਸ ਜੀਵ ਦਾ ਜੋ ਹੈ ਉਹ ਲੇਖਾ ਜੋਖਾ ਸੰਬੰਧ ਟੁੱਟ ਜਾਂਦਾ, ਆਤਮਾ ਤੋਂ ਮਾਇਆ ਦਾ ਪ੍ਰਭਾਵ ਖਤਮ ਹੋ ਜਾਂਦਾ। ਉਦੋਂ ਜੀਵ ਦੀ ਆਤਮਾ ਸੱਚੀ ਪ੍ਰੀਤ ਆਪਣੇ ਪਰਮਾਤਮਾ ਦੇ ਨਾਲ ਬਣਾ ਲੈਂਦੀ ਹੈ। ਫਿਰ ਤਾਂ ਜੀਵ ਆਤਮਾ ਆਪਣੇ ਮੂਲ ਨਾਲ ਇਸ ਤਰ੍ਹਾਂ ਅਭੇਦ ਹੁੰਦੀ ਹੈ, ਜਹ ਤੇ ਉਪਜੀ ਤਹ ਮਿਲੀ, ਜਿਹਦੇ ਵਿੱਚੋਂ ਇਹ ਜੀਵ ਆਤਮਾ ਪਰਮਾਤਮਾ ਦਾ ਅੰਸ਼ ਆਈ ਹੈ, ਉਹਦੇ ਨਾਲ ਹੀ ਇੱਕਮਿਕ ਹੋ ਜਾਂਦੀ ਹੈ। ਇਸ ਤਰ੍ਹਾਂ ਹੋ ਜਾਂਦੀ ਜਿਸ ਤਰ੍ਹਾਂ ਇੱਕ ਪਾਣੀ ਦੂਸਰੇ ਪਾਣੀ ਵਿੱਚ ਪੈ ਕੇ ਦੁਬਾਰਾ ਫੇਰ ਵੱਖੋ ਵੱਖ ਨਹੀਂ ਕੀਤਾ ਜਾ ਸਕਦਾ ਕਿ ਜਿਹੜਾ ਪਾਣੀ ਵਿੱਚ ਪਿਆ ਸੀ ਉਸ ਨੂੰ ਵੱਖ ਕੀਤਾ ਜਾਵੇ, ਉਹ ਉਸੇ ਵੇਲੇ ਹੀ ਘੁਲ ਮਿਲ ਜਾਂਦਾ, ਰਲ ਜਾਂਦਾ ਹੈ। ਇੱਦਾਂ ਫਿਰ ਜਿਨ੍ਹਾਂ ਦਾ ਪਿਆਰ ਪਰਮੇਸ਼ਰ ਤੇ ਭਰੋਸਾ ਕਰਕੇ ਬਣਦਾ ਹੈ, ਉਹਨਾਂ ਨੂੰ ਫੇਰ ਪਰਮੇਸ਼ਰ ਦੇ ਨਾਲੋਂ ਕਦੇ ਵੀ ਵਿਛੜਨਾ ਨਹੀਂ ਪੈਂਦਾ, ਫਿਰ ਉਹਨਾਂ ਦਾ ਵਿਛੋੜਾ ਨਹੀਂ ਪੈਂਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਤਰ੍ਹਾਂ ਅਗਲੀ ਪੰਕਤੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀ ਆਹ। ਜਿਨ੍ਹਾਂ ਜਗਿਆਸੂਆਂ ਨੂੰ ਪਰਮਾਤਮਾ ਨੇ ਆਪ ਕਿਰਪਾ ਕਰਕੇ ਬਾਹੋਂ ਫੜ ਕੇ ਸੰਸਾਰ ਦੇ ਮੋਹ ਚਿੱਕੜ ਚੋਂ ਕੱਢ ਕੇ ਆਪਣਾ ਮਿਲਾਪ ਦੇ ਦਿੱਤਾ, ਆਪਣੇ ਨਾਲ ਮਿਲਾ ਲਿਆ, ਉਹ ਫਿਰ ਕਦੇ ਵੀ ਪਰਮਾਤਮਾ ਤੋਂ ਵਿਛੜਦੇ ਨਹੀਂ। ਕਿਉਂਕਿ ਵਿਛੋੜਾ ਤੇ ਉਦੋਂ ਪੈਂਦਾ ਜਿਸ ਨੂੰ ਅਸੀਂ ਪਿਆਰ ਕਰਦੇ ਹੋਈਏ ਉਹ ਸਾਡੇ ਤੋਂ ਦੂਰ ਚੱਲ ਜੇ ਜਾਂ ਉਸ ਦੀ ਮੌਤ ਹੋ ਜੇ। ਪਰ ਪਰਮਾਤਮਾ ਐਸਾ ਹੈ, ਨਾ ਤੇ ਕਦੇ ਇਹ ਦੂਰ ਹੁੰਦਾ, ਹਰ ਵੇਲੇ ਅੰਗ ਸੰਗ ਸਹਾਈ ਹੈ, ਤੇ ਨਾ ਇਸ ਦਾ ਨਾਸ਼ ਹੁੰਦਾ ਹੈ, ਨਾ ਇਹ ਪਰਮਾਤਮਾ ਮਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ, ਇਸ ਤੋਂ ਇਲਾਵਾ ਪਰਮਾਤਮਾ ਜਿਸ ਨੂੰ ਇੱਕ ਵਾਰੀ ਆਪਣੇ ਸਰੂਪ ਦੇ ਵਿੱਚ ਅਭੇਦਤਾ ਬਖਸ਼ ਦੇਵੇ, ਭਾਵ ਕਿ ਨਾਲ ਮਿਲਾ ਲਵੇ, ਮੁੜ ਉਸ ਨੂੰ ਕਦੇ ਆਪਣੇ ਨਾਲੋਂ ਵਿਛੋੜਦਾ ਨਹੀਂ। ਇਹ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਭਲੀ ਤੇ ਬੜੀ ਨਿਰਾਲੀ ਇੱਕ ਵਧੀਆ ਰੀਤ ਹੈ। ਸੋ ਸਤਿਗੁਰੂ ਜੀ ਐਸੀਆਂ ਬਖਸ਼ਿਸ਼ਾਂ ਕਰਨ ਵਾਲੇ ਨੇ, ਤਾਂ ਕਰਕੇ ਮਹਾਰਾਜ ਫਰਮਾਉਂਦੇ ਨੇ, ਬਾਰ ਜਾਓ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੋ। ਪਰਿਪੂਰਨ ਪਰਮਾਤਮਾ ਜੋ ਸਾਡੀ ਸੋਚ ਸ਼ਕਤੀ ਅਤੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜਿਸ ਦੇ ਗੁਣ ਗਾਉਣ ਨਾਲ ਮਾਇਆ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ, ਜਿਹੜੇ ਪ੍ਰਾਣੀ ਨੂੰ ਪਰਮਾਤਮਾ ਦੇ ਵਿੱਚ ਅਭੇਦ ਕਰ ਲੈਂਦਾ, ਉਹ ਪਰਮੇਸ਼ਰ ਉਸ ਨੂੰ ਫਿਰ ਕਦੇ ਵਿਛੋੜਦਾ ਨਹੀਂ। ਸਤਿਗੁਰੂ ਜੀ ਫਰਮਾਉਂਦੇ ਨੇ, ਐਸੇ ਪਰਮਾਤਮਾ ਤੋਂ ਮੈਂ ਲੱਖਾਂ ਵਾਰੀ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਤਾਂ ਸਤਿਗੁਰੂ ਜੀ ਫਰਮਾਉਂਦੇ, ਸ਼ਰਨ ਪਈ ਨਾਰਾਇਣ ਨਾਨਕ ਦਰ ਪਈ ਆਹੋ। ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਨੇ, ਜੋ ਜਗਿਆਸੂ ਸ਼ਰਨ ਪਾਲਕ ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾਂਦੇ ਆ, ਨਾਨਕ ਦਰ ਪਈ ਆਹੋ, ਪਰਮਾਤਮਾ ਉਹਨਾਂ ਦੀ ਲੋਕ ਪਰਲੋਕ ਦੇ ਵਿੱਚ ਰੱਖਿਆ ਕਰਦਾ, ਉਹਨਾਂ ਦੀ ਲਾਜ ਰੱਖਦਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਪੋਹ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਨੇ ਅਖੀਰਲੀ ਪੰਕਤੀ ਦੇ ਵਿੱਚ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਹ ਦਾ ਮਹੀਨਾ ਜਿਸ ਵਿੱਚ ਅੱਤ ਦੀ ਸਰਦੀ ਦੇ ਕਾਰਨ ਮਨੁੱਖ ਤਨ ਤੇ ਮਨ ਕਰਕੇ ਅਸ਼ਾਂਤ ਤੇ ਬੇਚੈਨ ਸਮਾਂ ਗੁਜ਼ਾਰਦਾ, ਪਰ ਉਸ ਮਨੁੱਖ ਨੂੰ ਸ਼ੋਭਨੀਕ ਤੇ ਸੁੱਖਾਂ ਭਰਿਆ ਬਤੀਤ ਹੋਵੇਗਾ ਜਿਹੜਾ ਉਸ ਪਰਮੇਸ਼ਰ ਦੀ, ਪ੍ਰਭੂ ਦੀ ਬਖਸ਼ਿਸ਼ ਦਾ ਪਾਤਰ ਬਣ ਜੇ। ਬੇਪਰਵਾਹ ਪਰਮਾਤਮਾ ਬਖਸ਼ਿਸ਼ਾਂ ਕਰਦਾ ਹੈ। ਕਿਸ ਤਰ੍ਹਾਂ ਕਰਦਾ ਹੈ? ਪਰਮਾਤਮਾ ਨੇ ਇੱਕ ਨਿਯਮ ਬਣਾਇਆ, ਮਾਤਾ ਪਿਤਾ ਉਸ ਪਰਮੇਸ਼ਰ ਨੇ ਬਣਾਏ ਨੇ, ਬਖਸ਼ਿਸ਼ ਪਰਮੇਸ਼ਰ ਦੀ ਪ੍ਰਾਪਤ ਹੁੰਦੀ ਹੈ। ਉਦੋਂ ਪ੍ਰਾਪਤ ਹੁੰਦੀ ਜਦੋਂ ਮਾਤਾ ਪਿਤਾ ਦੇ ਹੁਕਮਾਂ ਅਨੁਸਾਰ ਚੱਲੀਏ। ਜੋ ਹੁਕਮਾਂ ਅਨੁਸਾਰ ਬੱਚਾ ਚੱਲਦਾ ਹੈ, ਉਹ ਬਖਸ਼ਿਸ਼ ਪ੍ਰਾਪਤ ਕਰ ਲੈਂਦਾ। ਇਸੇ ਤਰ੍ਹਾਂ ਜਿਹੜੇ ਪਰਮੇਸ਼ਰ ਦੇ ਹੁਕਮਾਂ ਅਨੁਸਾਰ ਚੱਲਦੇ ਨੇ, ਉਹ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਤਾਂ ਮਹਾਰਾਜ ਫਰਮਾਉਂਦੇ, ਉਹ ਬੇਪਰਵਾਹ ਹੈ। ਸੋ ਜਿਹੜਾ ਉਸ ਪਰਮੇਸ਼ਰ ਨਾਲ ਜੁੜਿਆ ਰਹਿੰਦਾ, ਜਿਹਨੂੰ ਉਹ ਬਖਸ਼ ਲੈਂਦਾ, ਫਿਰ ਉਹ ਕਦੇ ਵੀ ਦੁਖੀ ਨਹੀਂ ਹੁੰਦਾ। ਇਸ ਮਹੀਨੇ ਰਾਹੀਂ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਨੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੋ ਗੁਰੂ ਕੀ ਪਾਵਨ ਬਾਣੀ ਦੀ ਵਿਚਾਰ ਕਰਦਿਆਂ ਅਣਜਾਣ ਬੱਚੇ ਹਾਂ, ਕਈ ਪ੍ਰਕਾਰ ਦੀਆਂ ਕਮੀਆਂ ਰਹਿ ਜਾਂਦੀਆਂ ਨੇ, ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ਣ ਯੋਗ ਨੇ ਬਖਸ਼ਣ, ਅੱਗੇ ਤੋਂ ਸੁਮੱਤ ਬਖਸ਼ਣ। ਸੋ ਸਤਿਗੁਰੂ ਜੀ ਕਿਰਪਾ ਕਰਨ, ਮਹੀਨਾ ਸੁਖ ਸ਼ਾਂਤੀ ਨਾਲ ਬਤੀਤ ਕਰਨ। ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel ਨਹੀਂ ਸਬਸਕ੍ਰਾਈਬ ਕੀਤਾ, bhai manjit singh ji sadhpur vale ਜਰੂਰ ਸਬਸਕ੍ਰਾਈਬ ਕਰੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਨਾ। ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।